ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਆਪਣੀ YouTube channel G K academy Punjab ਤੇ। ਦੋਸਤੋ, ਅੱਜ ਆਪਾਂ ਆਪਣੀ ਗਾਈਡੈਂਸ ਵੀਡੀਓ ਦੀ ਅੱਠ ਨੰਬਰ ਵੀਡੀਓ ਲੈ ਕੇ ਆਏ ਹਾਂ, ਜਿਹਦੇ ਵਿੱਚ ਕਿ ਆਪਾਂ ਤੁਹਾਨੂੰ ਸਾਇੰਸ ਟੌਪਿਕ ਆ ਜਿਹੜਾ, ਉਹਦੇ ਬਾਰੇ ਆਪਾਂ ਤੁਹਾਨੂੰ ਦੱਸਾਂਗੇ ਕਿ ਤੁਸੀਂ ਸਾਇੰਸ ਦੇ ਲਈ ਕਿਹੜਾ ਸਬਜੈਕਟ ਫੋਲੋ, ਕਿਹੜੀ ਬੁੱਕ ਲਿਸਟ ਜਾਂ ਕਿਹੜਾ YouTube channel follow ਕਰ ਸਕਦੇ ਹੋ ਜੀ। ਸੋ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਦਾ ਕਿ ਕਿਹੜੇ ਕਿਹੜੇ ਟੌਪਿਕ ਜ਼ਿਆਦਾ ਪੇਪਰ 'ਚ, ਕਿਉਂਕਿ ਇਹ ਵੀ ਕਾਫੀ ਵੱਡਾ ਸਬਜੈਕਟ, ਕਿਉਂਕਿ ਸਾਇੰਸ ਦੇ ਵਿੱਚ ਫਿਜ਼ਿਕਸ, ਬਾਇਓਲੋਜੀ ਅਤੇ ਕੈਮਿਸਟਰੀ ਤਿੰਨ ਟੌਪਿਕ ਮੇਨ ਹੁੰਦੇ ਨੇ, ਤਾਂ ਇਹਦੇ ਵਿੱਚ ਪੁੱਛੇ ਜਾਂਦੇ ਨੇ। ਪਰ ਮੈਂ ਤੁਹਾਨੂੰ ਦੱਸ ਦਿੰਦਾ ਕਿ ਤੁਸੀਂ ਪੰਜਾਬ ਦੇ ਪੇਪਰਾਂ ਲਈ, ਕਿਉਂਕਿ ਪੰਜਾਬ ਪੁਲਿਸ 'ਚ ਸਾਇੰਸ ਦੇ ਕੁਐਸਚਨ ਆਉਂਦੇ ਨੇ, ਜਾਂ ਤੁਸੀਂ ਲਗਾ ਲਓ ਕਿ ਐਸ ਐਸ ਸੀ ਦੇ ਪੇਪਰ ਹੋ ਗਏ ਜਾਂ ਰੇਲਵੇਜ਼ ਦੇ ਪੇਪਰ ਹੋ ਗਏ, P S P C L 'ਚ ਸਾਇੰਸ ਦੇ ਕੁਐਸਚਨ ਪੁੱਛੇ ਜਾਂਦੇ ਨੇ, ਪਰ ਪੀ ਟ੍ਰਿਪਲ ਐਸ ਬੀ ਦੇ ਪੇਪਰਾਂ 'ਚ ਘੱਟ ਪੁੱਛੇ ਜਾਂਦੇ ਨੇ। ਪਰ ਕਈ ਵਾਰ ਇੱਕ ਅੱਧਾ ਕੁਐਸਚਨ ਆ ਜਾਂਦਾ ਵਾ, ਤਾਂ ਤੁਹਾਨੂੰ ਪਤਾ ਹੋਣਾ ਚਾਹੀਦਾ ਵਾ, ਠੀਕ ਆ? ਤਾਂ ਥੋੜ੍ਹਾ ਬਹੁਤ ਜ਼ਰੂਰ ਤੁਸੀਂ ਪੜ੍ਹਨਾ। ਮੈਨੇ ਫਿਜ਼ਿਕਸ ਦੇ ਵਿੱਚੋਂ ਸਿਰਫ unit of measurement, force and law ਤੁਸੀਂ ਕਰਨਾ ਵਾ, ਸਿਰਫ ਇਹੀ ਦੋ ਜੇਕਰ ਤੁਸੀਂ ਚੰਗੀ ਤਰ੍ਹਾਂ ਕਰ ਲਓਗੇ ਤਾਂ ਇਹਨਾਂ ਦੇ ਵਿੱਚੋਂ ਕੁਐਸਚਨ ਪੁੱਛੇ ਜਾਂਦੇ ਨੇ। ਅਤੇ ਬਾਇਓਲੋਜੀ ਦੇ ਵਿੱਚੋਂ ਹਿਊਮਨ ਹੈਲਥ ਐਂਡ ਡਿਜ਼ੀਜ਼ ਦੇ ਵਿੱਚੋਂ ਕੁਐਸਚਨ ਪੁੱਛਿਆ ਜਾਂਦਾ ਵਾ, ਚੰਗੀ ਤਰ੍ਹਾਂ ਕਰਨਾ ਮੈਂ ਇਹਨੂੰ। ਹਿਊਮਨ ਬਾਡੀ ਦਾ ਡਾਈਜੈਸਟਿਵ ਸਿਸਟਮ ਆ ਜਿਹੜਾ, ਉਹ ਤੁਹਾਨੂੰ ਚੰਗੀ ਤਰ੍ਹਾਂ ਹੋਣਾ ਚਾਹੀਦਾ ਵਾ ਯਾਦ, ਠੀਕ ਆ? ਕਿਉਂਕਿ ਇਹਦੇ ਵਿੱਚੋਂ ਕੁਐਸਚਨ ਬਣਦਾ ਵਾ ਪੇਪਰ ਦੇ ਵਿੱਚ, ਚਾਹੇ P double S B, Punjab police ਜਾਂ ਕੋਈ ਵੀ ਕਿਸੇ ਵੀ ਤਰ੍ਹਾਂ ਦੇ ਵਨ ਡੇ ਐਗਜ਼ਾਮ ਦੇ ਵਿੱਚ ਕੁਐਸਚਨ ਪੁੱਛਿਆ। Type of blood and cell ਦੇ ਵਿੱਚੋਂ ਵੀ ਕੁਐਸਚਨ ਆਉਂਦਾ ਵਾ, ਇਹ ਤੁਸੀਂ ਚੰਗੀ ਤਰ੍ਹਾਂ ਕਰਨਾ। ਲਿਵਿੰਗ ਐਂਡ ਨਾਨ ਲਿਵਿੰਗ ਜਿਹੜੇ ਕੰਪੋਨੈਂਟਸ ਹੋ ਗਏ, ਬਾਇਓਟਿਕ ਐਂਡ ਅਬਾਇਓਟਿਕ ਕੰਪੋਨੈਂਟਸ, ਇਹ ਤੁਸੀਂ ਕਰਨਾ। ਤਾਂ ਇਹੀ ਸਿਰਫ ਬਹੁਤ ਛੋਟਾ ਜਿਹਾ ਟੌਪਿਕ ਆ ਇਹ, ਤਾਂ ਚੰਗੀ ਤਰ੍ਹਾਂ ਜਦੋਂ ਤੁਸੀਂ ਕਰੋਗੇ ਤਾਂ ਤੁਹਾਡੇ ਲਈ ਮਤਲਬ ਇਹ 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 ਸਮਝਣ ਲਈ ਕੋਈ ਜ਼ਿਆਦਾ ਔਖ ਨਹੀਂ ਤੁਹਾਨੂੰ ਹੋਏ, ਕਿਉਂਕਿ ਤੁਸੀਂ ਛੋਟੇ ਹੁੰਦੇ ਆਪਣੇ ਨੌਵੀਂ ਦਸਵੀਂ ਤੱਕ ਸਾਇੰਸ ਪੜ੍ਹੀ ਹੋਈ ਆ, ਤਾਂ ਇਹ ਤੁਹਾਡੇ ਲਈ ਕੋਈ ਖਾਸ ਬਹੁਤ ਜ਼ਿਆਦਾ ਮੁਸ਼ਕਿਲ ਨਹੀਂ ਹੋਵੇ। ਜਿਨ੍ਹਾਂ ਨੇ ਚਲੋ ਜ਼ਿਆਦਾ ਟਾਈਮ ਹੋ ਗਿਆ, ਪਰ ਇੱਕ ਵਾਰ ਜਦੋਂ ਤੁਸੀਂ ਪੜ੍ਹੋਗੇ ਤਾਂ ਤੁਹਾਨੂੰ ਤੁਹਾਡੇ ਲਈ ਤੁਹਾਨੂੰ ਸਮਝ ਆ ਜਾਏਗਾ, ਕੋਈ ਜ਼ਿਆਦਾ ਮੁਸ਼ਕਿਲ ਕੰਮ ਨਹੀਂ, ਠੀਕ ਆ? ਤਾਂ ਮੇਨ ਮੇਨ ਕਰਨਾ। ਹੁਣ ਇਹਦੇ ਲਈ ਮੈਂ ਅਲੱਗ ਤੋਂ ਤੁਹਾਨੂੰ YouTube channel ਨਹੀਂ ਕਹਾਂਗਾ, ਕਿਉਂਕਿ ਟੌਪਿਕ ਥੋੜ੍ਹੇ ਆ। ਜੇਕਰ ਤੁਸੀਂ ਇਹਨੂੰ ਕਿਸੇ ਚੈਨਲ ਨੂੰ ਫੋਲੋ ਕਰਨ ਲੱਗੋਗੇ ਤਾਂ ਵੀਹ ਵੀਹ, ਪੱਚੀ ਪੱਚੀ, ਤੀਹ ਤੀਹ ਕਲਾਸਾਂ ਨਿਕਲ ਆਉਣਗੀਆਂ। ਸੋ ਇਹ ਟਾਈਮ ਵੇਸਟ ਆ। ਮੈਂ ਤੁਹਾਨੂੰ ਪਹਿਲਾਂ ਕਹਿੰਦਾ ਕਿ ਇੱਕ ਦੋ ਕੁਐਸਚਨ ਆਉਣੇ ਨੇ, ਤਾਂ ਉਹਦੇ ਲਈ ਤੁਸੀਂ ਸਿਰਫ ਇਹਨਾਂ ਟੌਪਿਕਸ ਜਿਹੜੇ ਮੈਂ ਤੁਹਾਨੂੰ ਦੱਸੇ ਨੇ, ਇਹ ਤੁਸੀਂ YouTube 'ਤੇ ਸਰਚ ਕਰਨੇ ਨੇ ਅਤੇ ਸੁਣੋ ਅਤੇ ਇਹਦੇ ਨੋਟਸ ਬਣਾ ਲਓ, ਬਸ ਸਿੰਪਲ ਇਹ ਚੀਜ਼ ਕਰਨੀ ਆ। ਅਤੇ ਪੀ ਡੀ ਐਫ ਲਈ ਤੁਸੀਂ ਥਿਊਰੀ ਲਈ ਜਾਂ ਕਿਹਦੇ ਲਈ ਲੂਸੈਂਟ ਦੀ ਬੁੱਕ ਤੋਂ ਤੁਸੀਂ ਕਰ ਸਕਦੇ ਹੋ, ਵਧੀਆ। ਇਹਦੇ ਵਿੱਚ ਫਿਜ਼ਿਕਸ ਅਤੇ ਬਾਇਓਲੋਜੀ ਦੇ ਇਹ ਕੰਪੋਨੈਂਟਸ ਦਿੱਤੇ ਹੋਏ ਨੇ, ਤੁਸੀਂ ਉੱਥੋਂ ਕਰ ਸਕਦੇ ਹੋ, ਜਾਂ ਅਰਿਹੰਤ ਦੀ ਬੁੱਕ ਵੀ ਤੁਹਾਡੇ ਕੋਲ ਹੋਏਗੀ, ਇਹਨਾਂ ਦੋਨਾਂ 'ਚੋਂ ਇੱਕ ਬੁੱਕ ਹੋਏਗੀ, ਇਹਨਾਂ ਤੋਂ ਤੁਸੀਂ ਕਰ ਲਓ, ਜ਼ਿਆਦਾ ਡੀਪ ਦੇ ਵਿੱਚ ਨਾ ਕਰੋ। ਤਾਂ ਇਸ ਤੋਂ ਇਲਾਵਾ ਤੁਸੀਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਵੀ ਕੋਈ ਬੁੱਕ ਫੋਲੋ ਕਰ ਸਕਦੇ ਹੋ ਇਸ ਲਈ, ਠੀਕ ਆ? ਪੰਜਾਬ ਸਕੂਲ ਐਜੂਕੇਸ਼ਨ ਬੋਰਡ ਜਾਂ ਐਨ ਸੀ ਆਰ ਟੀ ਦੀ ਬੁੱਕ ਤੋਂ ਵੀ ਤੁਸੀਂ ਥੋੜ੍ਹਾ ਬਹੁਤ ਇੱਦਾਂ ਇਹ ਵਾਲਾ ਟੋਪਿਕ ਪੜ੍ਹ ਸਕਦੇ ਹੋ, ਠੀਕ ਆ? ਸੋ ਈ ਬੁੱਕ ਤੁਹਾਨੂੰ ਮਿਲ ਜਾਏਗੀ, ਡਾਊਨਲੋਡ ਹੋ ਜਾਏਗੀ। ਤਾਂ ਐਮ ਸੀ ਕਿਊ ਲਈ ਤੁਸੀਂ ਕੀ ਕਰਨਾ ਜੀ? ਪ੍ਰੀਵੀਅਸ ਈਅਰ ਕੁਐਸਚਨ ਪੰਜਾਬ ਦੇ P triple S B, Punjab police ਅਤੇ ਪੀ ਪੀ ਐਸ ਸੀ ਜਿਹੜੇ ਪੁਰਾਣੇ ਪੇਪਰ ਸਾਇੰਸ ਦੇ ਹੋਏ ਨੇ, ਹੈ ਨਾ, ਕੁਐਸਚਨ ਜਿਹੜੇ ਆਏ ਨੇ, ਠੀਕ ਆ, ਇਹ ਤੁਸੀਂ ਕਰਨੇ ਨੇ। ਸਾਇੰਸ ਦੇ ਵਧੀਆ ਲੈਵਲ ਦੇ ਕੁਐਸਚਨ ਤੁਹਾਨੂੰ ਇਹਦੇ ਵਿੱਚ ਮਿਲ ਜਾਣਗੇ। ਤਾਂ ਇਹ ਤੁਸੀਂ ਪ੍ਰੀਵੀਅਸ ਈਅਰ ਕੁਐਸਚਨ ਨੂੰ ਤੁਸੀਂ ਮੇਨ ਟਾਰਗੇਟ ਰੱਖਣਾ ਅਤੇ ਉਸ ਮੁਤਾਬਕ ਤੁਸੀਂ ਆਪਦੇ ਉਹ ਕਰਨੇ ਨੇ, ਠੀਕ ਆ। ਸੋ ਨੈਕਸਟ ਆ ਗਿਆ ਜੀ ਕਿਰਨ ਪਬਲੀਕੇਸ਼ਨ ਦੀ ਇੱਕ ਐਸ ਐਸ ਸੀ ਦੀ previous year question M C Q book ਆਉਂਦੀ ਆ, ਜਾਂ ਕੋਈ ਹੋਰ ਵੀ ਤੁਸੀਂ ਜਨਰਲ ਸਾਇੰਸ ਦੇ ਜਦੋਂ ਤੁਸੀਂ ਕੋਈ ਵੀ ਬੁੱਕ ਤੋਂ ਤੁਸੀਂ ਕਰ ਸਕਦੇ ਹੋ ਜਿਹਦੇ 'ਚ ਐਮ ਸੀ ਕਿਊ ਹੁੰਦੇ ਨੇ, ਅਲੱਗ ਤੋਂ ਟੌਪਿਕ ਹੁੰਦਾ ਵਾ। ਮੰਨ ਲਓ ਤੁਸੀਂ ਇੱਕ ਬੁੱਕ ਲੈ ਲਈ, ਮੰਨ ਲਓ ਕਿ ਦਿਸ਼ਾ ਦੀ ਦਸ ਹਜ਼ਾਰ ਵਾਲੀ ਬੁੱਕ ਤੁਸੀਂ ਲਈ ਹੋਈ ਹੈ ਨਾ, ਦਸ ਹਜ਼ਾਰ ਐਮ ਸੀ ਕਿਊ ਵਾਲੀ ਬੁੱਕ, ਤਾਂ ਉਹਦੇ ਵਿੱਚ ਇੱਕ ਅਲੱਗ ਤੋਂ ਜਨਰਲ ਸਾਇੰਸ ਦਾ ਟੌਪਿਕ, ਉਹਦੇ ਵਿੱਚ ਤੁਹਾਨੂੰ ਬਾਇਓਲੋਜੀ, ਫਿਜ਼ਿਕਸ ਦੇ ਕੁਐਸਚਨ ਤੁਹਾਨੂੰ ਮਿਲ ਜਾਣਗੇ, ਤੁਸੀਂ ਉਹ ਤੋਂ ਤੁਸੀਂ ਪ੍ਰੈਕਟਿਸ ਕਰ ਜਾਂ ਕਿਰਨ ਪਬਲੀਕੇਸ਼ਨ ਦੀ ਐਸ ਐਸ ਸੀ ਦੀ ਪ੍ਰੀਵੀਅਸ ਈਅਰ ਕੁਐਸਚਨ ਦਾ ਬੁੱਕ ਵੀ ਕਰ ਸਕਦੇ ਹੋ। ਅਤੇ ਇਹ ਜ਼ਿਆਦਾ ਵੱਡਾ ਟੌਪਿਕ ਨਹੀਂ, ਸੋ ਜ਼ਿਆਦਾ ਮੈਂ ਤੁਹਾਨੂੰ ਇਹਦੇ 'ਤੇ ਵੀਡੀਓ 'ਤੇ ਟਾਈਮ ਵੀ ਤੁਹਾਡਾ ਨਹੀਂ ਲਵਾਂਗਾ, ਹੈ ਨਾ, ਤਾਂ ਕੀਮਤੀ ਟਾਈਮ ਆ ਤੁਹਾਡਾ। ਸੋ ਅਲੱਗ-ਅਲੱਗ ਵੀਡੀਓ ਬਣਾਉਣ ਦਾ ਮੇਰਾ ਮਤਲਬ ਕੋਈ ਇਹ ਨਹੀਂ ਸੀ ਕਿ ਆਪਾਂ ਵਿਊ ਲੈਣੇ ਆ ਜਾਂ ਇੱਦਾਂ ਵਾ। ਅਲੱਗ-ਅਲੱਗ ਵੀਡੀਓਜ਼ ਤਾਂ ਬਣਾਈਆਂ ਨੇ ਕਿਉਂਕਿ ਕਈ ਵਾਰ ਬੱਚੇ ਨੂੰ ਐਂ ਹੁੰਦਾ ਕਿ ਬਾਕੀ ਸਾਰੇ ਸਬਜੈਕਟ ਦੇ ਵਿੱਚ ਕਰ ਰਹੇ ਹੁੰਦਾ ਅਤੇ ਮੰਨ ਲਓ ਇਨਵਾਇਰਮੈਂਟ ਕਰਨੀ ਆ ਜਾਂ ਜੋਗ੍ਰਾਫੀ ਦੇ ਵਿੱਚ ਉਹਨਾਂ ਨੂੰ ਦਿੱਕਤ ਆ, ਤਾਂ ਸਿਰਫ ਉਹੀ ਆਪਣੇ ਪੰਜ ਦਸ ਮਿੰਟ ਆਪਦਾ ਲਾ ਕੇ ਦੇਖ ਸਕਦਾ। ਅਦਰਵਾਈਜ਼ ਇੱਕ ਵੀਡੀਓ ਇੱਕ ਘੰਟੇ ਦੀ ਬਣੇਗੀ ਜਾਂ ਪੰਤਾਲੀ ਮਿੰਟ ਦੀ ਬਣੇਗੀ, ਤਾਂ ਤੁਹਾਡੇ ਲਈ ਵੀ ਥੋੜ੍ਹਾ ਮੁਸ਼ਕਲ ਹੋਏਗਾ ਕਿ ਹਾਂਜੀ ਕਿਹੜੀ ਕਿਹੜੀ ਕਿਹੜਾ ਪਾਰਟ ਛੱਡੀਏ, ਕਿਹੜਾ ਹੈ ਨਾ ਸੁਣੀਏ, ਤਾਂ ਉਹਦੇ ਕਰਕੇ ਅੱਡ ਅੱਡ ਬਣਾਇਆ। ਬਾਕੀ ਕੋਈ ਹੋਰ ਡਾਊਟ ਆ ਤੁਸੀਂ ਤਿਰਾਸੀ ਛੇ ਸੌ ਅੱਠ ਛਿਆਹਠ ਜ਼ੀਰੋ ਅਠਵੰਜਾ 'ਤੇ ਕਰਿਓ। ਬਾਕੀ ਮੈਥ, ਰੀਜ਼ਨਿੰਗ ਨੈਕਸਟ ਵੀਡੀਓਜ਼ ਆਪਾਂ ਮੈਥ ਦੀ, ਰੀਜ਼ਨਿੰਗ ਦੀ, ਕੰਪਿਊਟਰ ਦੀ, ਪੰਜਾਬ ਜੀ ਪੰਜਾਬ ਜੀ ਕੇ ਦੀ ਅਗਲੀ ਵੀਡੀਓ ਹੋਏਗੀ, ਠੀਕ ਆ। ਤਾਂ ਜੋ ਵੀ ਟੌਪਿਕ ਆਪਣੇ ਜੋ ਵੀ ਸਬਜੈਕਟ ਪੇਪਰਾਂ ਲਈ ਇੰਪੋਰਟੈਂਟ ਨੇ, ਉਹਦੇ ਉੱਤੇ ਆਪਾਂ ਇੱਕ ਇੱਕ ਵੀਡੀਓ ਬਣਾਵਾਂਗੇ। ਇੱਕ ਵਾਰ ਤੁਹਾਡੀ ਕਲੈਰਿਟੀ ਹੋਏਗੀ ਤਾਂ ਇਹ ਸੀਰੀਜ਼ ਚਲਾਉਣ ਦਾ ਮਕਸਦ ਮੇਰਾ ਇਹੀ ਸੀ ਕਿ ਜੇਕਰ ਮੈਨੂੰ ਥੋੜ੍ਹਾ ਬਹੁਤ ਤਜਰਬਾ ਮੈਨੂੰ ਹੈਗਾ ਹੈ ਨਾ, ਤਾਂ ਉਹ ਮੈਂ ਤੁਹਾਡੇ ਨਾਲ ਸਾਂਝਾ ਕਰਾਂ, ਸ਼ੇਅਰ ਕਰਾਂ ਕਿ ਜਿਹੜੇ ਬੱਚੇ ਨਵੇਂ ਤਿਆਰੀ, ਖਾਸ ਕਰ ਜਿਹੜੇ ਬੱਚੇ ਨਵੇਂ ਤਿਆਰੀ ਕਰਨ ਲੱਗੇ ਨੇ, ਉਹਨਾਂ ਨੂੰ ਅੱਗੇ ਜਾ ਕੇ ਦਿੱਕਤ ਨਾ ਆਵੇ ਕਿ ਜ਼ਿਆਦਾ ਟਾਈਮ ਵੇਸਟ ਨਾ ਹੋਵੇ ਕਿ ਕਦੇ ਉੱਥੋਂ ਪੜ੍ਹ ਲਏ, ਕਦੇ ਉੱਥੋਂ ਪੜ੍ਹ ਲਏ, ਤਾਂ ਇਹਦੇ ਮੁਤਾਬਕ ਤੁਸੀਂ ਕਰ ਸਕਦੇ ਹੋ, ਠੀਕ ਹੈ ਜੀ। ਧੰਨਵਾਦ ਜੀ, ਮਿਲਦੇ ਹਾਂ ਹੁਣ ਆਪਾਂ ਆਪਣੀ ਅਗਲੀ ਕਲਾਸ ਦੇ ਵਿੱਚ।